ਬਿੰਦਰ ਸਿੰਘ ਹੋਰਾਂ ਦਾ ਕਹਿੰਦੇ ਮੱਧ ਪ੍ਰਦੇਸ਼ ਦੀ ਵੀਡੀਓ ਦੀ ਗੱਲ ਕਰਿਓ। ਤਾਂ ਧਾਕੜ ਸਾਹਿਬ ਨੇ ਬੜਾ ਧਾਕੜ ਕੰਮ ਕੀਤਾ ਸੀ ਉਹ ਤੇ।
ਨਹੀਂ, ਉਹਦਾ ਨਾਂ ਹੀ ਧਾਕੜ ਹੈ।
ਹੂੰ।
ਧਾਕੜ ਤੇ ਜਿਹੜਾ ਹੈ ਨਾ, ਨਾਂ ਦਾ ਹੀ ਧਾਕੜ ਰਹਿ ਗਿਆ ਹੁਣ ਤੇ ਉਹ ਕਹਿ ਲੋ ਕਿ ਬਈ ਫਾਕੜ ਹੀ ਬਣ ਗਿਆ ਜਿਹੜਾ ਹਿਸਾਬ ਕਿਤਾਬ ਹੈ ਉਹਦਾ।
ਜੀ। ਹੂੰ। ਜੀ।
ਦੇਖੋ, ਪਤਾ ਨਹੀਂ ਉਹਨੇ ਕੀ ਖਾਧਾ, ਮਰਿਆ ਸੋ ਉਹ ਸੜਕ ਤੇ ਹੀ ਲੱਗ ਪਿਆ।
ਹੂੰ। ਜੀ।
ਠੀਕ ਹੈ ਨਾ ਜੀ, ਇਹ ਗਲਤ ਆ। ਐਕਸਪ੍ਰੈਸ ਵੇ ਤੈਨੂੰ ਮੂਰਖਾ ਪਤਾ ਹੀ ਨਹੀਂ ਹੈਗਾ ਕੀ ਕਰਦਾ ਫਿਰਦਾ, ਜਦੋਂ ਤੇਰੇ ਕੋਲ ਗੱਡੀ ਹੈਗੀ ਆ। ਹੈ
ਪਹਿਲੀ ਗੱਲ ਤੇ ਹੈ ਹੀ ਉਲਟਾ ਸਿੱਧਾ ਕੰਮ ਉਹਨਾਂ ਦਾ।
ਉਲਟਾ ਹਾਂ, ਘਰ ਵਾਲੀ ਤੇਰੀ ਪੰਚਾਇਤ ਸਮਿਤੀ ਦੀ ਉੱਥੇ ਕਿਤੇ ਮੈਂਬਰ ਆ।
ਜੀ। ਹੂੰ।
ਹੁਣ ਬਾਅਦ ਦੇ ਵਿੱਚ ਅੱਛਾ, ਹੁਣ ਇੱਕ ਨਵੀਂ ਅਪਡੇਸ਼ਨ ਇਸ ਮਾਮਲੇ 'ਚ, ਸੜਕ ਤੇ ਸਾਰਾ ਕੁਝ ਕਰਤਾ ਇਹਨੇ। ਹੁਣ ਕੀ ਇਹਦੇ ਬਾਰੇ ਬੋਲੀਏ ਤੇ ਕੀ ਨਾ ਬੋਲੀਏ, ਛੱਡਿਆ ਹੀ ਕੁਛ ਨਾ ਇਹਨੇ।
ਜੀ ਜੀ। ਹੂੰ ਹੂੰ, ਬਿਲਕੁਲ।
ਇਹਨੇ ਤੇ ਆਪਦੀ ਇੱਜ਼ਤ ਦੇ ਪੱਲੇ ਕੱਖ ਨਹੀਂ ਜੇ ਛੱਡਿਆ।
ਹੂੰ।
ਤੇ ਗੱਲ ਆ ਕਿ ਉਹ ਤੋਂ ਬਾਅਦ ਇਹ ਇੱਕ ਹੋਰ ਮਾਮਲਾ ਦਰਜ ਹੋ ਗਿਆ ਕਿ ਉਹ ਜਿਹੜੇ ਹੈਗੇ ਸੀਗੇ ਨਾ ਉਹ ਹਾਈਵੇ ਵਾਲੇ, ਹੱਸਦੇ ਕਾਹਤੋਂ ਜੇ? ਆਹ ਦੇਖੋ, ਗੱਲ ਇਹ ਆ ਕਿ ਬਈ ਉਹ ਜਿਹੜਾ ਮਤਲਬ ਕਿ ਸਾਰਾ ਕੁਝ ਸੀਗਾ, ਉਹ ਜਿਹੜਾ ਉੱਥੇ ਦਾ NHAI ਦਾ ਜਿਹੜਾ ਸਟਾਫ ਸੀਗਾ ਸਰ, ਉਹਨਾਂ ਨੇ ਰਿਕਾਰਡ ਕਰ ਲਿਆ।
ਜੀ।
ਉਹਨਾਂ ਨੇ 8 ਦਿਨ ਇਹਨੂੰ ਰੋਕੀ ਰੱਖਿਆ।
ਜੀ।
13 ਦਾ ਸੀ ਇਹ ਸਾਰਾ ਰਿਕਾਰਡਡ ਤੇ 21 ਨੂੰ ਉਹਨਾਂ ਨੇ ਵਾਇਰਲ ਕੀਤਾ।
ਹੂੰ।
ਹੁਣ ਉਹਦੇ 'ਚ ਇਹ ਵੀ ਆ ਗਿਆ ਕਿ ਭਾਈ ਉਹਨਾਂ ਨੇ ਸ਼ਾਇਦ ਇਹਨੂੰ ਬਲੈਕਮੇਲ ਕਰਨ ਦਾ ਪਹਿਲਾਂ ਯਤਨ ਕੀਤਾ ਹੈ, ਮਤਲਬ ਕਿ ਬਲੈਕਮੇਲਿੰਗ ਦਾ ਵੀ ਐਂਗਲ ਆ ਗਿਆ ਹੈ ਜੀ।
ਹੂੰ। ਸਕੀਮ ਤੇ ਸਕੀਮ ਪਾਉਣ ਨੂੰ ਉਹ ਫਿਰਦੇ ਸੀ।
ਹਾਂਜੀ, ਹੁਣ ਉਹਨਾਂ ਤੇ ਵੀ ਮਾਮਲਾ ਦਰਜ ਹੋ ਸਕਦਾ ਹੈ ਜੀ।
ਹੂੰ।
ਇਹਨੇ ਤੇ ਫਿਰ ਸਰੈਂਡਰ ਕਰ ਦਿੱਤਾ ਨਾ ਪਹਿਲਾਂ ਤੇ ਇੱਧਰ ਉੱਧਰ ਦੀ। ਭਾਜਪਾ ਵਾਲੇ ਕਹਿੰਦੇ ਸਾਡਾ ਹੈਗਾ ਹੀ ਨਹੀਂ ਆ। ਉਧਰੋਂ ਭਾਜਪਾ ਦੇ ਇੱਕ ਉੱਤਰ ਪ੍ਰਦੇਸ਼ ਦਾ ਸੀਗਾ ਜ਼ਿਲ੍ਹਾ ਪ੍ਰਧਾਨ, ਉਹਦੀ ਵੀਡੀਓ ਆ ਗਈ, ਉਹ ਛੱਤ ਤੇ ਜਾ ਕੇ ਜਨਾਨੀ ਨੂੰ ਜੱਫੀਆਂ ਪਾਈ ਜਾਂਦਾ ਸੀ।
ਹੂੰ।
ਮੁੜ ਕੇ ਉਹਨੇ ਰੋਣਾ ਕਰਲਾਉਣਾ ਸ਼ੁਰੂ ਕਰ ਦਿੱਤਾ, ਉਹ ਸਾਹਮਣੇ ਆ ਗਈ।
ਅੱਧੇ ਕੁ ਤਾਂ ਐਂ ਹੀ ਨਿਕਲ ਜਾਂਦੇ ਆ, ਫ੍ਰੀ ਕਰ ਦਿੰਦੇ ਆ ਭਾਜਪਾ ਨੂੰ।
ਹਾਂਜੀ, ਤੇ ਮਤਲਬ ਭਾਜਪਾ ਵਾਲੇ ਫਿਰ ਇਹੀ ਕੁਝ ਕਰਦੇ ਹੁੰਦੇ ਆ।
ਹੂੰ।
ਇਹਨੂੰ ਤੇ ਉਹਨਾਂ ਨੇ ਮੰਨਿਆ ਹੀ ਨਹੀਂ। ਉਹ ਕਹਿੰਦੇ ਵੀ ਸਾਡਾ ਤੇ ਹੈ ਹੀ ਨਹੀਂ ਆ, ਹੁਣ ਪਤਾ ਨਹੀਂ ਹੈਗਾ ਕਿ ਨਹੀਂ ਹੈਗਾ।
ਹੂੰ।
ਤੇ ਗੱਲ ਇਹ ਆ ਕਿ ਹੁਣ ਥਾਣੇ ਤੇ ਆ ਗਿਆ 2-3 ਦਿਨਾਂ ਬਾਅਦ, ਘਰੋਂ ਪਤਾ ਨਹੀਂ ਇਹਦਾ ਕੀ ਹਾਲ ਹੈ।
ਜੀ।
ਹੁਣ ਇਹਦਾ ਪਤਾ ਕਰਨਾ ਪਊਗਾ ਕਿ ਆਪਦੀ ਬੀਵੀ ਕੋਲੋਂ ਬਚ ਗਿਆ ਕਿ ਨਹੀਂ ਬਚ ਗਿਆ। ਮੇਰੇ ਹਿਸਾਬ ਨਾਲ ਤੇ ਜਿਸ ਹਿਸਾਬ ਨਾਲ ਥਾਣੇ ਤੋਂ ਬਚ ਕੇ ਆ ਗਿਆ, ਮੇਰੇ ਹਿਸਾਬ ਨਾਲ ਉੱਥੇ ਤੇ ਪਲਸਤਰ ਪਲੁਸਤਰ ਇਹਦੇ ਲਾਜ਼ਮੀ ਹੋਇਆਗਾ, ਲੋਹਗੜ੍ਹ ਤੇ ਲਾਜ਼ਮੀ ਇਹਨੇ ਸੇਕਿਆ ਹੋਏਗਾ ਜਿਸ ਤਰ੍ਹਾਂ ਦਾ ਇਹਨੇ ਕੰਮ ਕੀਤਾ ਹੈ ਜੀ।
ਨਹੀਂ, ਇਹ ਥਾਣੇ ਬਚ ਸਕਦਾ, ਘਰੋਂ ਤੇ ਮੁਸ਼ਕਲ।
ਚਲੋ ਹੁਣ ਕੀ ਕਹਿ ਸਕਦੇ ਆ, ਇਦਾਂ ਦੀਆਂ ਖੱਚਾਂ ਨਹੀਂ ਕਰਨੀਆਂ ਚਾਹੀਦੀਆਂ।
ਕੁਛ ਨਾ ਕਹੋ ਜੀ, ਹੁਣ ਮਿੱਤਰ ਇੱਥੇ ਕਮੈਂਟ ਕਰੀ ਜਾਂਦੇ ਨੇ, ਆਪੇ ਸਮਝ ਜਾਂਦੇ ਆ।
ਅੱਛਾ ਜੀ, ਤੁਸੀਂ ਅੱਜ ਮੇਰੇ ਖਿਆਲ ਦੇ ਨਾਲ ਸਭ ਤੋਂ ਜ਼ਿਆਦਾ ਹੱਸੇ ਹੋ ਹਨਾ ਜੀ ਹੁਣ ਤੱਕ ਦਾ।
ਪ੍ਰੋਗਰਾਮ 'ਚ ਮੈਂ ਅੱਜ ਪਹਿਲੀ ਵਾਰੀ ਹੱਸਿਆ।
ਹਾਂਜੀ, ਹੱਸੇ ਦਾ ਦਰਸ਼ਕ ਵੀ ਹੱਸ ਲੈਂਦੇ ਨੇ ਜੀ ਇਸ ਬਹਾਨੇ, ਪਰ ਇਹ ਚੀਜ਼ਾਂ ਜਿਹੜੀਆਂ ਨੇ ਗਲਤ ਨੇ ਜੀ।
ਖੈਰ। ਹੂੰ ਹੂੰ।
ਤੁਹਾਡਾ ਚਲੋ ਕੁਝ ਵੀ ਹੈ, ਜੋ ਨਿੱਜੀ ਜੀਵਨ ਹੈ ਨਾ, ਉਸ ਸੜਕ ਤੇ ਨਹੀਂ ਆਉਣਾ ਚਾਹੀਦਾ, ਚਾਹੇ ਤੁਸੀਂ ਮੀਆਂ ਬੀਵੀ ਵੀ ਹੋ, ਜੋ ਵੀ ਹੈ।
ਬਿਲਕੁਲ, ਇਹ ਸਾਡੇ। ਹੂੰ।
ਚਲੋ ਹਰੇਕ ਰਿਸ਼ਤੇ ਦੀ ਮਰਿਆਦਾ ਵੀ ਹੈ ਨਾ ਸਾਹਿਬ।
ਜੀ।
ਚਲੋ ਜੇ ਤੂੰ ਬਈ ਜੋ ਵੀ ਆਪਦਾ ਕਰਦਾ ਫਿਰਦਾ ਤਾਂ ਉਹ ਹਾਈਵੇ ਤੇ ਥੋੜੀ ਕਰੇਗਾ, ਉੱਥੇ ਤਾਂ ਕੈਮਰੇ ਲੱਗੇ ਨੇ ਅੱਜ ਕੱਲ੍ਹ ਤਾਂ।
ਬਿਲਕੁਲ ਬਿਲਕੁਲ।